ਹੁੰਦਾ, ਮੇਰਾ MSP ਬਣਿਆ ਹੋਇਆ ਸੀਗਾ, ਫਿਰ ਮੇਰਾ ਟਰੀਟਮੈਂਟ ਉੱਧਰ ਤਾਂ ਫ੍ਰੀ ਵੀ ਹੋਇਆ, ਬਟ ਉਹ ਕਹਿੰਦੇ ਇਹਦੇ ਵਿੱਚ ਆਪਰੇਟ ਨਹੀਂ ਆਉਂਦਾ।
ਦੇਖੋ, ਮੈਂ ਤੁਹਾਨੂੰ ਲੰਗਸ ਪ੍ਰੋਬਲਮ ਹੈ, ਮੈਂ ਤੁਹਾਨੂੰ ਜਾਣਕਾਰੀ ਦੇ ਸਕਦਾ।
ਹਾਂਜੀ।
ਜੇ PGI ਆਉਣਾ ਤਾਂ ਉਹਦੀ ਜਾਣਕਾਰੀ ਲਈ ਗਾਈਡ ਕਰ ਸਕਦਾ ਤੁਹਾਨੂੰ।
ਓਕੇ।
ਵੀ ਹੁਣ ਇਹ ਕੀ ਪਤਾ ਤੁਸੀਂ ਆਕਸੀਜਨ ਨਾਲ ਆਉਂਗੇ ਕਿਵੇਂ, ਸਰਵਾਈਵ ਇੱਥੇ ਕਿਵੇਂ ਕਰੋਗੇ ਅੰਦਰ, ਸਿਲੰਡਰ ਵਗੈਰਾ ਦਾ ਉਹ ਪ੍ਰੋਬਲਮ ਜ਼ਰੂਰ ਆਊ ਤੁਹਾਨੂੰ।
ਓਕੇ।
ਜਾਂ ਤਾਂ ਕੋਈ ਪ੍ਰਬੰਧ ਕਰੋ ਵੀ ਜਿਹੜਾ ਕੋਈ ਆਕਸੀਜਨ ਸਿਲੰਡਰ ਲੈ ਕੇ ਨਾਲ ਤੁਰ ਪਵੇ। OPD ਦੀ ਤਾਂ ਕੋਈ ਵੱਡੀ ਗੱਲ ਨਹੀਂ, ਹੋ ਜੂਗੀ OPD ਇਹਦੀ ਤਾਂ, PGI ਦੀ।
ਹਾਂਜੀ।
ਪਰ ਲੇਕਿਨ ਆਉਣ ਜਾਣ ਲਈ ਕੋਈ ਪ੍ਰਬੰਧ ਹੈਗਾ ਤੁਹਾਡੇ ਕੋਲੇ?
ਹਾਂਜੀ ਸਰ, ਕੇਰਾਂ ਤਾਂ ਹੈਗਾ ਆ, ਬਾਕੀ ਫਿਰ
ਨਹੀਂ, ਨਹੀਂ, ਸਿਲੰਡਰ ਦਾ।
ਨਹੀਂ ਸਰ, ਇੰਡੀਆ ਆ ਕੇ ਨਹੀਂ ਮੈਂ ਆਕਸੀਜਨ ਲਾਈ।
ਹੁਣ ਵਿਦਆਊਟ ਆਕਸੀਜਨ ਹੋ?
ਹਾਂਜੀ।
ਹਾਂ, ਤੁਸੀਂ PGI ਦਿਖਾਉਣਾ ਚਾਹੁੰਦੇ ਹੋ, ਮੈਨੂੰ ਤਾਂ ਇਹ ਦੱਸੋ।
ਹਾਂਜੀ, ਹਾਂਜੀ, ਕਿਉਂਕਿ ਨਾ ਡਾਕਟਰ ਨੇ ਸੁਜੈਸਟ ਕੀਤਾ, ਉਹ ਕਹਿੰਦੇ ਕਿ ਤੁਹਾਨੂੰ ਚੰਡੀਗੜ੍ਹ PGI ਜਾਣਾ ਪੈਣਾ।
PGI
ਉੱਥੋਂ ਦੇਖੋ ਤਾਂ।
PGI ਤੁਹਾਨੂੰ ਸਵੇਰੇ 6 ਵਜੇ 12 ਨੰਬਰ ਕਾਊਂਟਰ ਤੋਂ ਮੈਡੀਕਲ ਦਾ ਕਾਰਡ ਬਣਾਉਣਾ ਪਊ ਇੱਕ ਦਿਨ। ਮੈਡੀਸਨ ਵਾਲੇ ਪਲਮੋਨਰੀ ਮੈਡੀਸਨ ਨੂੰ ਰੈਫਰ ਕਰਨਗੇ।
Okay, counter number 12?
Counter number 12, new OPD। ਸਵੇਰੇ 6 ਵਜੇ ਆ ਕੇ ਪਰਚੀ ਬਣਾ ਲਓ, ਚਾਹੇ ਕੋਈ ਬੰਦਾ ਹੋਰ ਰਿਪੋਰਟਾਂ ਦਿਖਾ ਕੇ ਪਰਚੀ ਬਣਾ ਲਵੇ, ਫਿਰ ਉਹ ਰੈਫਰ ਕਰਨਗੇ। ਫਿਰ ਉਹ ਸੋਮਵਾਰ ਬੁੱਧਵਾਰ ਬੈਠਦੇ ਨੇ ਡਾਕਟਰ ਜਿਹੜੇ ਪਲਮੋਨਰੀ ਮੈਡੀਸਨ ਵਾਲੇ, ਫਿਰ ਉਹਨਾਂ ਦੀ ਪਰਚੀ ਬਣਾਉਣੀ ਪਊ ਤੀਸਰੀ ਮੰਜ਼ਿਲ ਤੋਂ, ਨਿਊ OPD ਚੋਂ।
ਓਕੇ। ਸਰ, ਤੁਹਾਡੇ ਹਿਸਾਬ ਨਾਲ ਕਿਵੇਂ ਆ ਵੀ ਇਹ PGI ਦੇ ਵਿੱਚ ਮਤਲਬ ਕਿ ਟਰੀਟਮੈਂਟ?
ਨਹੀਂ, ਇਹਤੋਂ ਉੱਪਰ ਦੀ ਹੁਣ ਹੈਗਾ ਹੀ ਨਹੀਂ ਕੁਛ ਜੀ। PGI ਤੋਂ ਉੱਪਰ ਦੀ ਹੁਣ ਕੀ ਹੈ ਜੀ?
Okay sir.
Lungs ਤਾਂ ਆਪਣੇ ਵੀਕ ਹੋ ਚੁੱਕੇ ਨੇ, ਸ਼ੁਕਰ ਕਰੋ ਆਕਸੀਜਨ ਨਹੀਂ ਅਜੇ ਲੱਗ ਰਹੀ। ਦਿਖਾ ਲਓ ਇੱਕ ਵਾਰੀ, 2 ਦਿਨ ਮਿਹਨਤ ਕਰਨ ਲੱਗੂ ਵੱਧ ਤੋਂ ਵੱਧ।
ਓਕੇ। Okay sir.
ਕੋਈ ਲੋੜ ਪਈ ਮੈਨੂੰ ਪੁੱਛ ਲਿਓ, ਮੈਂ ਗਾਈਡ ਕਰ ਦਾਂਗਾ ਜੀ।
ਹਾਂਜੀ, ਹਾਂਜੀ ਸਰ, ਕੋਈ ਗੱਲ ਨਹੀਂ।
ਓਕੇ ਜੀ।